ਬੜੇ ਵੀਰਾਂ ਦੇ ਮੈਸੇਜ ਆਉਂਦੇ ਨੇ ਬਈ ਯਾਰ ਇੱਟਸਿਠ ਜਿਹੜੀ ਸੱਠੀ ਹੁੰਦੀ ਆ ਹਨਾ, ਕਿਉਂ ਨਹੀਂ ਉਹ ਮਰਦੀ? ਆਇਓ ਆਪਾਂ ਉਹਦੇ ਬਾਰੇ ਗੱਲ ਕਰਦੇ ਆ, ਤੁਸੀਂ ਵੀ ਦੱਸਿਓ ਆਪਾਂ ਨੂੰ ਹਨਾ। ਆਹ ਦੇਖੋ ਵੀਰੇ, ਸਪਰੇਅ ਆਪਾਂ ਇਹਤੇ ਕਰੀ ਆ ਹਨਾ, ਵੱਡੀ ਹੋ ਗਈ। ਜਦੋਂ ਵੀਰੇ ਇਹਦੀ ਆਹ ਟਾਹਣੀ ਬਣ ਜੇ ਨਾ, ਦੇਖੋ ਆਹ ਟਾਹਣੀ ਦੇ ਵਿੱਚ ਹੁੰਦਾ ਪਾਣੀ, ਠੀਕ ਆ। ਇਹ ਯਾਰ ਪਾਣੀ ਨੂੰ ਸੁਕਾਉਣਾ ਬਹੁਤ ਮੁਸ਼ਕਲ ਆ। ਤੇ ਇਹਦਾ ਬਸ ਆਪਾਂ ਇਹੀ ਕਰ ਸਕਦੇ ਆ ਯਾਰ ਵੀ ਆਪਾਂ ਇੱਕ ਦੋ ਵਾਰੀ ਰਿਪੀਟ ਕਰ ਦਈਏ ਹਨਾ। ਜਿਵੇਂ ਹੁਣ ਉੱਤੋਂ ਉੱਤੋਂ ਇਹ ਗਰੋਥ ਨਹੀਂ ਕਰਦੀ, ਇੰਨੇ ਮੂੰਗੀ ਵੱਡੀ ਹੋ ਜੂ ਆਪਣੀ, ਮੂੰਗੀ ਦੀ ਗਰੋਥ ਵਧੀਆ ਹੈਗੀ। ਤੇ ਆਹ ਦੇਖੋ ਆਪਾਂ ਸਪਰੇਅ ਕੀਤੀ ਸਾਰੇ ਆਈਂ ਆ ਬਈ ਕੇਰਾਂ ਇੱਕ ਵਾਰੀ ਨਾ ਝੁਲਸਦੀ, ਇਹ ਕਿਤੇ ਨਾ ਕਿਤੇ ਦੁਬਾਰੇ ਚੱਲ ਪਊ ਯਾਰ, ਆਪਾਂ ਕਹਿਣੇ ਆ ਹਨਾ। ਜਿਹੜੀ ਹੁੰਦੀ ਆ ਬਈ ਦੋ ਦੋ ਪੱਤੇ ਛੋਟੀ ਹੁੰਦੀ ਆ, ਠੀਕ ਆ। ਜਿਵੇਂ ਹੁਣ ਆਹ ਦੇਖ ਲਓ, ਆਹ ਛੋਟੀ ਸੀਗੀ ਹੈ ਨਾ, ਇਹ ਤਾਂ ਟਾਹਣੀ ਮੱਚ ਗਈ ਸਾਰੀ, ਇਹ ਨਹੀਂ ਚੱਲਦੀ ਹਨਾ, ਉਹ ਚੱਲ ਪੈਂਦੀ ਆ। ਬੜੇ ਵੀਰਾਂ ਦੇ ਮੈਸੇਜ ਆਉਂਦੇ ਨੇ ਬਈ ਮੱਚੀ ਨਹੀਂ ਕਰੀ ਨਹੀਂ। ਬਈ ਆ ਜਿਹੜੀ ਵੱਡੀ ਹੋ ਜਾਂਦੀ ਆ ਜਦੋਂ ਚੱਲਦੀ ਆ, ਜਿੱਥੇ ਕਿਤੇ ਹੁੰਦੀ ਆ। ਹੁਣ ਇੰਨਾ ਕੁ ਥਾਂ ਸੀ ਆਪਣਾ, ਹੁਣ ਜੇ ਲੋੜ ਪਈ ਆਪਾਂ ਦੁਬਾਰੇ ਫੇਰ ਦੋ ਢੋਰੀਆਂ ਮਾਰ ਜਾਂਗੇ ਹਨਾ। ਇਹਦਾ ਬਈ ਇਹੀ ਹੱਲ ਆ, ਠੀਕ ਆ। ਹਜੇ ਕੋਈ ਐਵੇਂ ਦੀ ਦਵਾਈ ਨਹੀਂ ਆਈ ਵੀ ਜਿਹੜੀ ਵੱਡੀ ਨੂੰ ਮਾਰ ਸਕੇ, ਛੋਟੀ ਦਾ ਹੱਲ ਹੈਗਾ, ਛੋਟੀ ਨੂੰ ਤਾਂ ਫੂਕ ਦਿੰਦੀ ਆ ਹਨਾ, ਠੀਕ ਆ। ਦੱਸਿਓ ਤੁਹਾਡਾ ਕਮੈਂਟਾਂ ਦੇ ਵਿੱਚ ਕੀ ਵਿਚਾਰ ਹੈ ਇਹਦੇ ਬਾਰੇ ਬਈ।